ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਆਮ ਆਦਮੀ ਪਾਰਟੀ ਦੇ ਆਗੂ ਅਤੇ ਹਲਕਾ ਇੰਚਾਰਜ ਰਾਜਾ ਸੰਸੀ ਮੈਡਮ ਸੋਨੀਆ ਮਾਨ ਨੂੰ ਸੋਸ਼ਲ ਮੀਡੀਆ ਰਾਹੀਂ ਜਾਨੋਂ ਮਾਰਨ ਦੀ ਧਮਕੀ ਦੇਣ ਵਾਲੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਰਾਜਾ ਸੰਸੀ ਨੀਰਜ ਕੁਮਾਰ ਨੇ ਦੱਸਿਆ ਕਿ ਪੁਲਿਸ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਮੈਡਮ ਸੋਨੀਆ ਮਾਨ ਦੇ ਸੋਸ਼ਲ ਮੀਡੀਆ ਹੈਂਡਲਰ ਵੱਲੋਂ ਇੱਕ ਲਿਖਤੀ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਸ ਵਿੱਚ ਦੱਸਿਆ ਗਿਆ ਸੀ ਕਿ ਅੱਠ ਦਸੰਬਰ ਦੋ ਹਜ਼ਾਰ ਪੱਚੀ ਨੂੰ ਸੋਸ਼ਲ ਮੀਡੀਆ ਆਈਡੀ ਰਾਹੀਂ ਗੋਲੀ ਮਾਰ ਕੇ ਜਾਨੋਂ ਮਾਰਨ ਦੀ ਧਮਕੀ ਭਰੀਆਂ ਪੋਸਟਾਂ ਅਪਲੋਡ ਕੀਤੀਆਂ ਗਈਆਂ ਸਨ।
ਇਹ ਜੀ ਇੱਕ ਸਾਡੇ ਕੋਲ ਇੱਕ ਕੰਪਲੇਂਟ ਆਈ, ਮੈਡਮ ਸੋਨੀਆ ਮਾਨ ਨੇ, ਹਲਕਾ ਇੰਚਾਰਜ ਰਾਜਾ ਸਾਂਸੀ ਤੋਂ ਆਮ ਆਦਮੀ ਪਾਰਟੀ ਦਾ, ਉਹਨਾਂ ਨੂੰ ਕਿਸੇ ਸੋਸ਼ਲ ਮੀਡੀਆ ਤੇ ਕਿਸੇ ਨੇ ਥ੍ਰੈਟ ਕੀਤਾ ਹੈ, ਜਾਨੋਂ ਮਾਰਨ ਦੀਆਂ ਧਮਕੀਆਂ, ਗੋਲੀਆਂ ਮਾਰ ਕੇ ਜਾਨੋਂ ਮਾਰਨ ਦੀਆਂ ਧਮਕੀਆਂ, ਜਿਸ ਸਬੰਧ ਦੇ ਵਿੱਚ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲਰ ਨੇ ਇੱਕ ਕੰਪਲੇਂਟ ਕੀਤੀ। ਉਸ ਕੰਪਲੇਂਟ ਦੇ ਬਿਹਾਫ ਤੇ ਅ, ਮਾਨਯੋਗ ਐਸਐਸਪੀ ਸ਼੍ਰੀ ਸੋਹੇਲ ਮੀਰ ਆਈਪੀਐਸ, ਐਸਐਸਪੀ ਅੰਮ੍ਰਿਤਸਰ ਦਿਹਾਤੀ ਜੀ ਵੱਲੋਂ ਤੁਰੰਤ ਕੇਸ ਰਜਿਸਟਰ ਕਰਨ ਦਾ ਹੁਕਮ ਕੀਤਾ ਔਰ ਇਹ ਐਫ ਆਈ ਆਰ ਨੰਬਰ ਅੱਠ ਥਾਣਾ ਸਾਈਬਰ ਕ੍ਰਾਈਮ ਅੰਮ੍ਰਿਤਸਰ ਰੂਰਲ ਦੇ ਵਿੱਚ ਦਰਜ ਕੀਤੀ ਗਈ ਔਰ ਤਫਤੀਸ਼ ਆਰੰਭ ਕੀਤੀ ਗਈ। ਮਾਨਯੋਗ ਸ਼੍ਰੀ ਅਦਿੱਤਿਆ ਵਾਰੀਅਰ ਐਸਪੀਡੀ, ਉਹਨਾਂ ਦੀ ਰਹਿਨੁਮਾਈ ਹੇਠ ਅਲੱਗ-ਅਲੱਗ ਟੀਮਾਂ ਨੇ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਰਾਹੀਂ ਇਸ ਕੇਸ ਨੂੰ ਟਰੇਸ ਕਰਦਿਆਂ ਹੋਇਆਂ ਇੱਕ ਗੋਪੀ ਨਾਮ ਦਾ ਵਿਅਕਤੀ, ਜੋ ਕਿ ਅਲੱਗ-ਅਲੱਗ ਆਈਡੀਆਂ, ਪੰਜ ਸੱਤ ਆਈਡੀਆਂ ਅਲੱਗ-ਅਲੱਗ ਬਣਾ ਕੇ ਉਹ ਧਮਕੀਆਂ ਦੇ ਰਿਹਾ ਸੀ, ਉਹਨੂੰ ਆਇਡੈਂਟੀਫਾਈ ਕਰਕੇ ਇਸ ਕੇਸ ਵਿੱਚ ਨਾਮਜ਼ਦ ਕੀਤਾ ਔਰ ਉਹਦੀ ਤੁਰੰਤ ਗ੍ਰਿਫਤਾਰੀ ਕੀਤੀ ਗਈ। ਇਹਦੇ ਕਾਰਨ ਇਹਦੇ ਵਿੱਚ ਇਹਦਾ ਜਿਹੜਾ ਪਿਛੋਕੜ ਸੀਗਾ, ਇਹ ਰ- ਥਾਣਾ ਭਿੰਡੀ ਸੈਦਾਂ ਦੇ ਵਿੱਚ ਇਹਦਾ ਪਿੰਡ ਪੈਂਦਾ ਭਿੰਡੀ ਸੈਦਾਂ, ਉੱਥੋਂ ਦਾ ਇਹ। ਉਹ ਸਾਰੇ ਕਾਰਨਾਂ ਨੂੰ ਹਾਲੇ ਗਹਿਰਾਈ ਨਾਲ ਤਫਤੀਸ਼ ਕਰਕੇ ਔਰ ਹਰੇਕ ਪੱਖ ਤੋਂ, ਹਰੇਕ ਐਂਗਲ ਤੋਂ ਇਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਜੀ। ਇਹ ਸਾਰੀਆਂ ਚੀਜ਼ਾਂ ਤਫਤੀਸ਼ ਦੇ ਵਿੱਚ ਆਉਣਗੀਆਂ ਜੀ। ਹਾਲੇ ਫਿਲਹਾਲ ਇਹਦੀ ਇੱਕ ਦੀ ਗ੍ਰਿਫਤਾਰੀ ਕੀਤੀ ਗਈ ਹੈ। ਮਨਸ਼ਾ ਇਹਦੇ ਵਿੱਚ ਹਾਲੇ ਤੱਕ ਜੋ ਸਾਹਮਣੇ ਆਇਆ ਵਾ, ਇਹ ਇਹ ਬੀਏ ਫਸਟ ਈਅਰ ਦੇ ਵਿੱਚ ਪੜ੍ਹਦਾ ਵਾ। ਪ੍ਰਵੋਕ ਹੋ ਕੇ ਜੋ ਮੁੱਢਲੀ ਤਫਤੀਸ਼ ਦੇ ਵਿੱਚ ਇਹਨੇ ਤੈਸ਼ ਦੇ ਵਿੱਚ ਆ ਕੇ ਦਿੱਤਾ। ਬਾਕੀ ਜਿਹੜਾ ਵਾ ਇਹਦੇ ਹਰ ਐਂਗਲ ਤੋਂ, ਕਿਉਂਕਿ ਇਹ ਮਾਮਲਾ ਥੋੜ੍ਹਾ ਸੀਰੀਅਸ ਆ, ਇਹਦਾ ਹਰੇਕ ਐਂਗਲ ਹਾਲੇ ਘੋਖਣਾ ਜ਼ਰੂਰੀ ਹੈ।